ਸਭ ਤੋਂ ਪਹਿਲਾਂ ਮੈਂ ਮਾਨਜੋਗ ਮੁੱਖ ਮੰਤਰੀ ਦਾ ਤੇ ਮਾਨਜੋਗ ਮੁੱਖ ਸਕੱਤਰੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਮੈਨੂੰ ਗੁਰਦਾਸਪੁਰ ਜ਼ਿਲ੍ਹੇ ਦੀ ਬਤੌਰ ਟੀਲਾ ਮੈਸਟੇਟ ਜਿਮੇਵਰੀ ਦਿੱਤੀ ਹੈ ਤੇ ਕਿਉਂਕਿ ਉਹ ਕਿ ਮੈਂ ਇੱਥੇ ਪਹਿਲਾਂ ਵੀ 2005 ਚ ਕੰਮ ਕਰ ਚੁੱਕਿਆ ਐਜੇ ਡਿਸਟ੍ਰਿਕਟ ਟਰਾਂਸਪੋਰਟ ਆਫੀਸਰ ਤਾਂ ਥੋੜਾ ਬਹੁਤ ਮੈਨੂੰ ਇਸ ਏਰੀਆ ਬਾਰੇ ਕਾਫੀ ਜਾਣਕਾਰੀ ਹੈਗੀ ਤੇ ਮੇਰੀ ਕੋਸ਼ਿਸ਼ ਰਹੂਗੀ ਕਿ ਜੋ ਸਰਕਾਰ ਦਾ ਮਕਸਦ ਹੈਗਾ ਕਿ ਇੱਥੇ ਜਿਹੜੀ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਹੈ ਬਾਏ ਇਲੈਕਸ਼ਨ ਹੈ ਉਹਨੂੰ ਸਹੀ ਤੰਗ ਕਰਾਈ ਜਾਵੇ ਇਲੈਕਸ਼ਨ ਦੇ ਜੋ ਨਿਯਮਸ ਨੇ ਉਹਨਾਂ ਨੂੰ ਉਹਨਾਂ ਨੂੰ ਪ੍ਰੋਪਰ ਫੋਲੋ ਕਰਦੇ ਹੋਏ ਸਹੀ ਤਰ੍ਹਾਂ ਇਲੈਕਸ਼ਨ ਹੋਵੇ ਤੇ ਬਾਕੀ ਜੋ ਵੀ ਲੋਕ ਇੱਥੇ ਕੰਮ ਹੋਣਗੇ ਜਾਂ ਚੱਲ ਰਹੇ ਨੇ ਜਾਂ ਕਰਵਾਏ ਜਾਣਗੇ ਉਹਨਾਂ ਤੇ ਮੇਰਾ ਫੋਕਸ ਹੋਏਗਾ ਤੇ ਇਦੇ ਨਾਲ ਹੀ ਜਿਹੜੇ ਆਮ ਲੋਕਾਂ ਦੇ ਕੋਈ ਵੀ ਸਮੱਸਿਆਵਾਂ ਨੇ ਜਾਂ ਉਹਨਾਂ ਨੂੰ ਕੰਮਕਾਰ ਚ ਕੋਈ ਕਿਸੇ ਵੀ ਦਫ਼ਤਰਾਂ ਚ ਕੋਈ ਪਰੇਸ਼ਾਨੀ ਆਂਦੀ ਹੈ ਤਾਂ ਮੇਰੀ ਉਹਦੇ ਵਿੱਚ ਕੋਸ਼ਿਸ਼ ਰਹੇਗੀ ਉਹਨਾਂ ਨੂੰ ਬਿਹਲ ਦੇ ਦਾਤੇ ਉਹਨਾਂ ਨੂੰ ਹੱਲ ਕੀਤਾ ਜਾਵੇ ਤੇ ਆਮ ਲੋਕਾਂ ਨੂੰ ਮੈਕਸਿਮਮ ਰੀਲਿਫ ਦਿੱਤਾ ਜਾਵੇ ਮੇਰਾ 2015 ਵਿੱਚ ਹੈ ਆਈਐਸ ਦੇ ਵਿੱਚ ਪਹਿਲਾਂ ਮੈਂ 2000 ਮੇਰਾ ਪੀਸੀਆ ਦਾ ਬੈਸ ਹੀ ਮੈਂ 2020 ਚ ਪ੍ਰਮੋਟ ਹੋ ਕੇ ਆਈਐਸਟ ਮੇਰੀ ਐਲੀਵੇਸ਼ਨ ਹੋਈ ਤੇ ਇਸ ਤੋਂ ਪਹਿਲਾਂ ਮੈਂ ਡਾਇਰੈਕਟਰ ਲੋਕਲ ਬੋਰਡੀ ਦਾ ਅਚਾਰ ਸੀ ਤੇ ਉਸ ਤੋਂ ਪਹਿਲਾਂ ਮੈਂ ਇੰਡਸਟਰੀ ਡਿਪਾਰਟਮੈਂਟ ਚ ਇਨਵੈਸਟਮੈਂਟ ਪੰਜਾਬ ਸੀਗਾ ਤੇ 4 ਸਾਲ ਮੈਂਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਚ ਡਿਪੂਟੇਸ਼ਨ ਤੇ ਲਗਾਈ ਨੇ ਤੇ ਇਸ ਤੋਂ ਪਹਿਲਾਂ ਮੈਂ ਬਹੁਤ ਥੇ ਪਹਿਲਾਂ ਬਠਿੰਡਾ ਦੇ ਵਿੱਚ ਵੀ ਕਮਿਸ਼ਨਰ ਤੇ ਸੀਏਬੀਡੀ ਰਹਿ ਚੁੱਕੇ ਆ ਏਡੀਸੀ ਮੁਕਸਰ ਵੀ ਰਹਿ ਆ ਮੈਂ ਕਮਿਸ਼ਨਰ ਮਾਰਲੀ ਵੀ ਤੇ ਏਡੀਸੀ ਰੋਪੜ ਵੀ ਰਹਿ ਚੁੱਕੇ ਆ ਤੇ ਮੈਂ ਇਹ ਕੋਸ਼ਿਸ਼ ਇਹ ਗਈ ਜਿਹੜੀ ਸਾਡੀ ਇੱਥੇ ਅਫਸਰ ਸਹਿਵਾਨ ਦੀ ਟੀਮ ਹੈ ਸਾਰੇ ਏਡੀਸੀਸ ਰੈਵਨਿਊ ਦੇ ਅਫਸਰ ਨੇ ਐਸਡੀਐਮ ਨੇ ਸਾਰੇ ਨਾਲ ਇੱਕ ਐਜ਼ਏ ਟੀਮ ਵਰਕ ਕੰਮ ਕਰੀਏ ਤੇ ਪੁਲਿਸ ਪ੍ਰਸ਼ਾਸਨ ਨਾਲ ਸਾਰੇ ਪੁਲਿਸ ਅਫਸਰਸ਼ਨ ਨਾਲ ਵੀ ਤਾਂ ਕਿ ਇੱਥੇ ਲਾਅ ਐਂਡ ਆਰਡਰ ਦੀ ਵੀ ਸਾਰੀ ਜੇ ਕੋਈ ਦਿੱਕਤਾਂ ਐ ਨੇ ਉਹਨੂੰ ਵੀ ਹੱਲ ਕੀਤਾ ਜਾਵੇਗਾ ਤੇ ਸਾਰੇ ਅਫਸਰਸ ਨਾਲ ਇੱਕ ਟੀਮ ਵਰਕ ਕਰਦੇ ਹੋਏ ਵਧੀਆ ਕੋਸ਼ਿਸ਼ ਕੀਤੀ ਜਾਵੇਗੀ ਇੱਕ ਵਧੀਆ ਪ੍ਰਸ਼ਾਸਨ ਲੋਗਾਂ ਨੂੰ ਦਿੱਤਾ ਜਾਵੇ। ਬਾਰੇ ਬਾਰਡਰ ਇਸ਼ੂਆਂ ਦੇ ਚੁਣੌਤੀਆਂ ਆਕੀ ਆਉਂਦੀਆਂ। ਖਾਸ ਕਰਕੇ ਦੇ ਮੱਦੇਨਜ਼ਰ ਲੈ ਕੇ ਪਾਕਿਸਤਾਨ ਦੇ ਬਾਰਡਰ ਨਾਲ ਤੁਹਾਡਾ ਵਿਚਾਰ ਕੀ ਹੈ? ਬੇਨਤੀ ਹੈ ਦੇਖੋ ਇਹ ਬੜਾ ਪ੍ਰੀਮੇਚੁਰ ਹੈ ਮੇਰੇ ਲਈ ਇਹ ਸਵਾਲ ਦਾ ਜਵਾਬ ਦੇਣਾ। ਮੈਂ ਕਹਿ ਚੁੱਕਿਆ ਹਾਂ ਕਿ ਜੋ ਵੀ ਇਸ਼ੂ ਹੋਣਗੇ ਉਹਨੂੰ ਪਹਿਲ ਦੇ ਆਧਾਰ ਤੇ ਉਹਨੂੰ ਸਮਝਣਾ ਪਹਿਲਾਂ ਜ਼ਰੂਰੀ ਹੁੰਦਾ ਇਸ਼ੂਸ ਕੀ ਨੇ? ਬਿਨਾ ਸਮਝੇ ਉਸਤੇ ਕੋਈ ਵੀ ਕਮੈਂਟ ਕਰਨਾ ਠੀਕ ਨਹੀਂ ਹੁੰਦਾ ਇਹ ਇੱਕ ਬੜਾ ਸੈਂਸਿਟਿਵ ਮੈਟਰ ਹੈ ਜੋ ਤੁਸੀਂ ਰੇਜ਼ ਕਰ ਰਹੇ ਹੋ ਮੈਂ ਇਸ ਬਾਰੇ ਇਸ ਵਕਤ ਕੁਝ ਵੀ ਕਹਿਣਾ ਮناسب ਨਹੀਂ ਸਮਝਦਾ ਬਟ ਜਿਵੇਂ ਮੈਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਹਾਸਲ ਹੋਵੇਗੀ ਤਾਂ ਮੈਂ ਸਮਝਣ ਦੀ ਕੋਸ਼ਿਸ਼ ਕਰਾਂਗਾ ਪੁਲਿਸ ਆਫੀਸਰਜ਼ ਨਾਲ ਮੀਟਿੰਗ ਕਰਕੇ ਵੀ ਇਹਦੇ ਵਿੱਚ ਕੀ ਇਸ਼ੂਜ਼ ਨੇ ਕਿਵੇਂ ਇਹਨੂੰ ਹੈਂਡਲ ਕੀਤਾ ਜਾ ਸਕਦਾ ਤੇ ਸਾਡੀ ਪੂਰ ਜੋ ਕੋਸ਼ਿਸ਼ ਰਹੇਗੀ ਕਿ ਜੋ ਵੀ ਸਮੱਸਿਆ ਨੇ ਇਹਨੂੰ ਤਹਿਲ ਦੇ ਦਰਤੇ ਹੱਲ ਕੀਤਾ